ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਡਾ Sidhu K boutique ਚੈਨਲ ਤੇ। ਅੱਜ ਆਪਾਂ ਬਹੁਤ ਹੀ ਪਿਆਰਾ ਛਿੰਦੀ ਬੂਟੀ ਦਾ ਸੂਟ ਲਗਾਇਆ ਹੋਇਆ। ਕਲਰ ਐਂਡ ਫੈਬਰਿਕ ਬਹੁਤ ਹੀ ਅੱਛਾ ਸਾਰੇ ਸੂਟਾਂ ਦਾ। ਓਨੀਅਨ ਪੀਚ ਕਲਰ ਆ। ਘੇਰੇ ਤੇ ਲਗਾਇਆ ਹੋਇਆ ਆਪਾਂ ਵਰਕ। ਆਪਾਂ ਪਹਿਲਾਂ ਵੀ ਸੂਟ ਰੈਡੀ ਕਰ ਚੁੱਕੇ ਹਾਂ। ਇਹ ਵਾਲਾ ਸੂਟ ਰੈਡੀ ਹੋ ਗਿਆ। ਕਲਰ ਆਪਣੇ ਕੋਲ ਸਾਰੇ ਅਵੇਲੇਬਲ ਨੇ। ਤੁਸੀਂ ਵੀ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਮੈਸੇਜ ਕਰ ਸਕਦੇ, ਆਪਣਾ WhatsApp number ਦਿੱਤਾ ਹੋਇਆ। ਤੁਹਾਨੂੰ ਦਿਖਾਉਣੇ ਅੱਗੇ ਪੂਰਾ, ਜਦੋਂ ਘੇਰਾ ਰੈਡੀ ਹੋ ਗਿਆ, ਇਸ ਤੋਂ ਬਾਅਦ ਤੁਹਾਨੂੰ ਪੂਰੇ ਸੂਟ ਦੀ ਲੁੱਕ ਦਿਖਾਈ ਜਾਊਗੀ।
ਇਹ ਵਾਲਾ ਪੀਚ, ਓਨੀਅਨ ਪੀਚ ਕਲਰ ਰਹੇਗਾ, ਕਿਉਂਕਿ ਕੈਮਰੇ ਦੇ ਵਿੱਚ ਬਹੁਤ ਹੀ ਜ਼ਿਆਦਾ ਲਾਈਟ ਆ ਰਿਹਾ। ਬਹੁਤ ਹੀ ਪਿਆਰਾ ਜਿਹਾ ਇਹ ਕਲਰ ਆ, ਬਹੁਤ ਹੀ ਸਟੱਫ ਵਧੀਆ ਕਾਟਨ ਦੇ ਵਿੱਚ। ਘੇਰੇ ਤੇ ਵਰਕ ਰਹੇਗਾ, ਬਾਜੂ ਤੇ ਵਰਕ ਰਹੇਗਾ। ਤੁਸੀਂ ਵੀ ਇਸ ਤਰ੍ਹਾਂ ਦਾ ਡਿਜ਼ਾਈਨ ਰੈਡੀ ਕਰਵਾਉਣ ਦੇ ਲਈ ਤੁਸੀਂ ਮੈਸੇਜ ਕਰ ਸਕਦੇ ਹੋ WhatsApp ਤੇ। ਆਪਾਂ ਇਸ ਤੋਂ ਬਾਅਦ ਹੋਰ ਸੂਟ ਲਗਾਉਂਦੇ ਆ, ਤੁਹਾਨੂੰ ਸੂਟਾਂ ਦੇ ਰੈਡੀ ਹੁੰਦੇ ਦਿਖਾਵਾਂਗੇ ਜੀ। ਸੈਕਿੰਡ ਕਲਰ ਤੇ ਆਪਾਂ ਜੀ ਇਹ ਵਾਲਾ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਵੀ ਆਪਣਾ ਰੈਡੀ ਹੋ ਚੁੱਕਿਆ ਸੂਟ। ਘੇਰਾ ਇਸ ਤਰ੍ਹਾਂ ਰੈਡੀ ਹੋਏਗਾ। ਵਰਕ ਦੀ ਸਫਾਈ ਦੇਖ ਲਓ। ਤੁਸੀਂ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਕਰਵਾ ਸਕਦੇ ਹੋ। ਸਾਰੇ ਕਲਰ ਆਪਣੇ ਕੋਲ ਅਵੇਲੇਬਲ ਆ। ਬਾਜੂ ਦੇ ਵਰਕ ਰਹੇਗਾ। ਤੁਸੀਂ ਪੌਂਚਾ ਵਰਕ ਵੀ ਕਰਾ ਸਕਦੇ ਹੋ। ਪੌਂਚੇ ਰੈਡੀ ਛਿੰਦੀ ਬੂਟੀ ਦੇ ਸੂਟ ਤੁਸੀਂ ਕਿਸੇ ਵੀ ਸਟੱਫ ਦੇ ਵਿੱਚ, ਕਿਸੇ ਵੀ ਕਲਰ ਦੇ ਵਿੱਚ ਸਾਥੋਂ ਸੇਮ ਇਦਾਂ ਸੂਟ ਰੈਡੀ ਕਰਵਾ ਸਕਦੇ ਹੋ। ਨੀਟ ਐਂਡ ਕਲੀਨ ਵਰਕ ਰਹੇਗਾ। ਛਿੰਦੀ ਤੋਪਾ, ਛਿੰਦੀ ਬੂਟੀ ਜਿਸ ਨੂੰ ਆਪਾਂ ਕਹਿ ਦਿੰਦੇ ਆ। ਇਹ ਆਪਣੇ ਜਾ ਰਹੇ ਸੀ ਆਰਡਰ, ਤੁਸੀਂ ਦੇਖ ਸਕਦੇ ਹੋ ਵਰਕ। ਸੈਕਿੰਡ ਆਪਣਾ, ਤੁਸੀਂ ਆਪਣਾ ਇਹਨਾਂ ਵਿੱਚੋਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ। ਇਹ ਕਾਂਥਾ ਕਾਟਨ ਰਹੇਗਾ, ਕਾਂਥਾ ਕਾਟਨ ਵਿੱਚ ਰਹੇਗਾ। ਬਾਕੀ ਜੋ ਫੈਬਰਿਕ ਉਹ ਪਲੇਨ ਹੀ ਰਹੇਗਾ ਆਪਣੇ ਕੋਲ। ਇਹ ਖਾਦੀ ਕਾਟਨ ਦੇ ਵਿੱਚ ਕਲਰ ਆ। ਥਰਡ ਕਲਰ ਆਪਣੇ ਕੋਲ ਇਹ ਵਾਲਾ ਰਹੇਗਾ। ਇਹ ਵਾਲਾ ਕਲਰ, ਇਹ ਵਾਲਾ ਕਲਰ, ਵਾਈਟ ਕਲਰ, ਮਹਿੰਦੀ ਕਲਰ ਕਰ ਸਕਦੇ ਹੋ।